ਇਸ ਵੇਲੇ ਦੀ ਵੱਡੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮਸ਼ਹੂਰ ਕੁੱਲੜ ਪੀਜ਼ਾ ਕਪਲ ਦੀ ਗੱਡੀ ਤੇ ਹਮਲਾ ਕਰਕੇ ਉਹਨਾਂ ਦੀ ਗੱਡੀ ਦੀ ਭੰਨਤੋੜ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਕਦਰ ਉਹਨਾਂ ਦੀ ਗੱਡੀ ਦੀ ਭੰਨਤੋੜ ਕੀਤੀ ਗਈ ਹੈ। ਸ਼ੀਸ਼ੇ ਤੋੜੇ ਗਏ ਨੇ ਗੱਡੀ ਦੇ, ਗੱਡੀ ਦੇ ਉੱਤੇ ਸਕ੍ਰੈਚ ਪਾਏ ਗਏ ਨੇ ਤੇ ਹੋਰ ਵੀ ਕਈ ਨੁਕ- ਅਹ ਭਾਰੀ ਨੁਕਸਾਨ ਗੱਡੀ ਨੂੰ ਪਹੁੰਚਾਇਆ ਗਿਆ ਹੈ। ਇਹ ਜਿਹੜੀ ਵੀਡੀਓ ਹੈ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਹੜੀ ਕਿ ਕੁੱਲੜ ਪੀਜ਼ਾ ਕਪਲ ਨੇ ਖੁਦ ਵਾਇਰਲ ਕੀਤੀ ਹੈ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ, ਜਿਸ 'ਚ ਉਹਨਾਂ ਦਾ ਕਹਿਣਾ ਹੈ ਕਿ ਜਿਸ ਦੀ ਕੋਈ ਸਾਡੇ ਨਾਲ ਦੁਸ਼ਮਣੀ ਹੈ, ਆ ਕੇ ਸਿੱਧਾ ਸਾਨੂੰ ਬੋਲ ਦੇਵੇ, ਪਰ ਇਸ ਤਰ੍ਹਾਂ ਸਾਨੂੰ ਸਾਡੇ ਸਮਾਨ ਨੂੰ ਨੁਕਸਾਨ ਪਹੁੰਚਾਉਣ ਨਾਲ ਕੀ ਹੋ ਜਾਵੇਗਾ। ਤੇ ਹੋਰ ਜਿਹੜੀਆਂ ਗੱਲਾਂ ਉਹਨਾਂ ਦੇ ਵੱਲੋਂ ਕਹੀਆਂ ਗਈਆਂ ਨੇ ਕਿ ਗ- ਗਲੀ ਦੇ ਵਿੱਚ ਹੋਰ ਕਾਫੀ ਤੀਹ ਤੋਂ ਚਾਲੀ ਗੱਡੀ ਖੜੀਆਂ ਨੇਗੀਆਂ, ਪਰ ਸਿਰਫ ਤੇ ਸਿਰਫ ਸਾਡੀ ਗੱਡੀ ਦਾ ਨੁਕਸਾਨ ਕੀਤਾ ਗਿਆ। ਇਹ ਲੋਕਾਂ ਦੇ ਵੱਲੋਂ ਪਤਾ ਨਹੀਂ ਕਿਉਂ ਨੁਕਸਾਨ ਕੀਤਾ ਗਿਆ। ਜਿਹੜੀ ਸਵਾਲ ਹੈ ਜਿਹੜਾ ਉਹਨਾਂ ਦੇ ਵੱਲੋਂ ਆਪਣੀ ਵੀਡੀਓ ਦੇ ਵਿੱਚ ਉਠਾਇਆ ਗਿਆ, ਤੇ ਤ- ਤਸਵੀਰਾਂ ਵੀ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਦੀ ਗੱਡੀ ਦਾ ਨੁਕਸਾਨ ਕੀਤਾ ਗਿਆ ਹੈ, ਗੱਡੀ ਦੀ ਭੰਨਤੋੜ ਕੀਤੀ ਗਈ ਹੈ, ਸ਼ੀਸ਼ੇ ਤੋੜੇ ਗਏ ਨੇ, ਹੋਰ ਵੀ ਗੱਡੀ ਦਾ ਨੁਕਸਾਨ ਕੀਤਾ ਗਿਆ, ਅ, ਡੈਂਟ ਪਾਏ ਗਏ ਨੇ ਗੱਡੀ ਦੇ ਵਿੱਚ, ਸਕ੍ਰੈਚ ਪਾਏ ਗਏ ਨੇ। ਤੇ ਉਹਨਾਂ ਦਾ ਜਿਹੜਾ ਕਹਿਣਾ ਹੈ ਵੀਡੀਓ ਦੇ ਵਿੱਚ ਕਿ ਲੱਤਾਂ ਵਗੈਰਾ ਮਾਰੀਆਂ ਗਏ ਨੇ ਗੱਡੀ ਦੇ ਵਿੱਚ। ਤੇ ਇਹ ਵੀ ਦੱਸਦੇ ਨੇ ਕਿ Kulhad Pizza Couple ਹੈ ਜਿਹੜਾ ਲਗਾਤਾਰ ਸੁਰਖੀਆਂ ਦੇ ਵਿੱਚ ਬਣਿਆ ਰਹਿੰਦਾ ਹੈ, ਤੇ ਹੁਣ ਉਹਨਾਂ ਦੀ ਇਹ ਵੀ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਉਹਨਾਂ ਦੀ ਗੱਡੀ ਦਾ ਕਿਸੇ ਦੇ ਵੱਲੋਂ ਨੁਕਸਾਨ ਕੀਤਾ ਗਿਆ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਕੋਈ ਵੀ ਸੀਸੀਟੀਵੀ ਫੁਟੇਜ ਜਾਂ ਕਿਸੇ ਦਾ ਅ, ਪੁਲਿਸ ਅਫਸਰ ਦਾ ਬਿਆਨ ਸਾਹਮਣੇ ਨਹੀਂ ਆਇਆ। ਇਹ ਵੀ ਨਹੀਂ ਪਤਾ ਲੱਗ ਰਿਹਾ ਕਿ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਜਾਂ ਨਹੀਂ, ਜਾਂ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਨਹੀਂ। ਪਰ ਇਹ ਜਿਹੜੀ ਵੀਡੀਓ ਹੈ ਉਹਨਾਂ ਦੇ ਵੱਲੋਂ ਆਪਣੇ ਆਪ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਪੋਸਟ ਕੀਤੀ ਗਈ ਹੈ, ਸ਼ੇਅਰ ਕੀਤੀ ਗਈ ਹੈ ਕਿ ਸਾਡੀ ਗੱਡੀ ਦਾ ਕਿਸੇ ਦੇ ਵੱਲੋਂ ਨੁਕਸਾਨ ਕੀਤਾ ਗਿਆ, ਭੰਨਤੋੜ ਕੀਤੀ ਗਈ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਦੀ ਗੱਡੀ ਦੀ ਭੰਨਤੋੜ ਕੀਤੀ ਗਈ ਹੈ, ਸ਼ੀਸ਼ੇ ਤੋੜੇ ਗਏ ਨੇ, ਸਕ੍ਰੈਚ ਪਾਏ ਗਏ ਨੇ, ਉਹਨਾਂ ਦੀ ਗੱਡੀ ਦੇ ਉੱਤੇ ਡੈਂਟ ਪਾਏ ਨੇ ਪਾਏ ਗਏ ਨੇ ਤੇ ਹੋਰ ਵੀ ਭਾਰੀ ਨੁਕਸਾਨ ਉਹਨਾਂ ਦੀ ਗੱਡੀ ਦਾ ਕੀਤਾ ਗਿਆ ਹੈ। ਇਸ ਮਾਮਲੇ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ? ਆਪਣੇ ਰਾਏ ਸਾਡੇ ਨਾਲ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੀ ਕਰੋ ਤੇ ਉਹਨਾਂ ਨੇ ਵੀਡੀਓ ਦੇ ਵਿੱਚ ਕੀ ਕਿਹਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਦੇਖੋ, ਲੋਕਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਨਾ ਕਿ ਚੰਗੀ ਭਲੀ ਖੜੀ ਗੱਡੀ, ਦੱਸੋ ਬੰਦਾ ਗੱਡੀ ਦੇ ਨਾਲ ਵੀ ਕੀ ਦੁਸ਼ਮਣੀ ਹੋਵੇ, ਇੱਟ ਮਾਰ ਕੇ, ਆਹ ਦੇਖੋ ਕਿੰਨੇ ਗੰਦੇ ਤਰੀਕੇ ਇੱਟ ਮਾਰ ਕੇ ਸ਼ੀਸ਼ਾ ਤੋੜਿਆ ਗਿਆ, ਠੀਕ ਹੈ। ਉਸ ਤੋਂ ਬਾਅਦ ਇੱਧਰ ਦੇਖੋ ਪੈਰ ਦਾ ਨਿਸ਼ਾਨ ਹੈ ਇੱਥੇ, ਲੱਤਾਂ ਮਾਰੀਆਂ ਗਈਆਂ।
ਲੱਤਾਂ ਮਾਰੀਆਂ ਗਈਆਂ, ਲੱਤਾਂ।
ਤੇ ਇੱਧਰ ਪਿੱਛੇ ਦੇਖੋ ਲੱਤਾਂ ਮਾਰ ਕੇ ਗੱਡੀ ਦੇ ਵਿੱਚ ਡੈਂਟ ਪਾਏ ਗਏ ਦੁਬਾਰਾ। ਕਿੰਨੇ ਮਤਲਬ ਬੰਦਾ ਕਿਸੇ ਬੰਦੇ ਨਾਲ ਦੁਸ਼ਮਣੀ ਹੁੰਦੀ ਚਲੋ ਸਮਝ ਆਉਂਦਾ, ਕੋਈ ਜੇ ਕਿਸੇ ਨੂੰ ਕੋਈ ਵੀ ਦਿੱਕਤ ਹੈ ਬੰਦਾ ਉੱਦਾਂ ਬੋਲ ਦਿੰਦਾ। ਬਟ ਆਹ ਦੇਖੋ ਬਿਨਾਂ ਰੀਜ਼ਨ ਤੋਂ ਲੋਕਾਂ ਦੀ ਜੈਲਸੀ ਵੀ ਕੋਈ ਬੰਦਾ ਕੰਮ ਕਰਦਾ ਚੰਗਾ ਨਹੀਂ ਲੱਗਦਾ, ਕੋਈ ਬੰਦਾ ਮਤਲਬ ਜੇ ਕੋਈ ਬੰਦਾ ਆਪਣੀ ਮਿਹਨਤ ਨਾਲ ਅੱਗੇ ਆਉਂਦਾ ਨਾ ਤਾਂ ਲੋਕ ਬਿਨਾਂ ਰੀਜ਼ਨ ਦੇ ਇੱਦਾਂ ਜੈਲਸੀਆਂ ਕੱਢਦੇ ਆ। ਇੱਧਰ ਦੇਖੋ ਗਲੀ 'ਚ ਕਿੰਨੀਆਂ ਗੱਡੀਆਂ ਖੜ੍ਹੀਆਂ, ਇੱਕ, ਦੋ, ਤਿੰਨ, ਚਾਰ, ਉੱਧਰ ਵੀ ਪੂਰੀ ਗਲੀ ਭਰੀ ਪਈ ਹੈ। ਤੇ ਗਲੀ ਦੇ ਵਿੱਚ ਵੀ ਘੱਟੋ ਘੱਟ ਅੱਗੇ ਨਾਲ ਮੋੜ 'ਤੇ ਤੀਹ ਚਾਲੀ ਗੱਡੀਆਂ ਖੜ੍ਹੀਆਂ, ਸਿਰਫ ਇੱਕੋ ਗੱਡੀ ਨੂੰ ਨੁਕਸਾਨ ਪਹੁੰਚਾਇਆ ਗਿਆ, ਮਤਲਬ ਬਿਨਾਂ ਰੀਜ਼ਨ ਤੋਂ। ਬੰਦਾ ਕੋਈ ਚੰਗਾ ਨਹੀਂ ਲੱਗਦਾ ਕਿ ਕੋਈ ਕੰਮ ਕਾਰ ਕਰਦਾ, ਕੋਈ ਰੋਟੀ ਖਾਂਦਾ, ਮਤਲਬ ਕਿਸੇ ਨੂੰ ਰਾਸ ਨਹੀਂ ਆਉਂਦਾ ਹੈਗਾ। ਮਤਲਬ ਲੋਕਾਂ ਦੇ ਇੰਨੇ ਕੀ ਬੋਲੇ ਬੰਦਾ?
ਮਾੜੇ ਹਾਲਾਤ ਲੋਕਾਂ ਦੇ, ਮਾੜੇ ਹਾਲਾਤ। ਲੱਤਾਂ ਵੀ ਮਾਰੀਆਂ ਗਈਆਂ, ਦੇਖੋ।
ਆ ਪੈਰ ਮਾਰੇ ਹੋਏ ਪੂਰੇ ਇੱਥੇ।
ਥੋੜੇ ਦਿਨ ਪਹਿਲਾਂ ਹੀ ਗੱਡੀ ਠੀਕ ਕਰਾਈ ਸੀ ਇਹਨਾਂ ਨੇ।
ਹਜੇ ਵੱਧ ਤੋਂ ਵੱਧ ਮੇਰੇ ਹਿਸਾਬ ਨਾਲ ਦੋ ਤਿੰਨ ਦਿਨ ਹੀ ਹੋਏ ਆ।
ਹਾਂ, ਗੱਡੀ ਠੀਕ ਕਰਾਈ ਸੀ ਥੋੜੇ ਦਿਨ ਪਹਿਲਾਂ।
ਤੇ।
ਤੇ ਇਹ ਲੋਕਾਂ ਦਾ ਹਾਲ ਦੇਖ ਲਓ, ਠੀਕ ਕਰਾਏ ਤੇ ਬੁਰਾ ਹਾਲਾਤ ਕਰਤੇ ਗੱਡੀ ਦੇ।